ਪੰਜਾਬ ਦੇ ਵਿੱਚ ਸੰਜੇ ਵਰਮਾ ਇੱਕ ਵਪਾਰੀ ਜਿਹੜੇ ਹੈਗੇ ਨੇ ਔਰ ਫਿਰ ਉਸ ਤੋਂ ਬਾਅਦ ਕਤਲ ਤੋਂ ਕੁਝ ਹੀ ਆਪਾਂ ਕਹਿ ਲਈਏ ਕਿ ਸਮੇਂ ਬਾਅਦ ਜਾਂ ਕੁਝ ਹੀ ਘੰਟਿਆਂ ਦੇ ਬਾਅਦ ਜਿਹੜਾ ਹੈ ਪੁਲਿਸ ਦੇ ਵੱਲੋਂ ਬਕਾਇਦਾ ਐਨਕਾਊਂਟਰ ਦੀਆਂ ਖਬਰਾਂ ਵੀ ਆ ਜਾਂਦੀਆਂ ਨੇ। ਸਰਦਾਰ ਅਵਤਾਰ ਸਿੰਘ ਜੀ, ਹੁਣ ਪੋਸਟ ਸੱਚੀ ਹੈ ਝੂਠੀ ਹੈ ਇਹਦੀ ਤੇ ਅਜੇ ਮੇਰਾ ਖਿਆਲ ਜਾਂਚ ਚੱਲ ਰਹੀ ਹੋਣੀ ਹੈ। ਉਸ ਦੇ ਵਿੱਚ ਲਾਰੈਂਸ ਗਰੁੱਪ ਨੇ ਪੋਸਟ ਪਾ ਕੇ ਕਿਹਾ ਕਿ ਪੁਲਿਸ ਨੇ ਜਿਹੜੇ ਐਨਕਾਊਂਟਰ ਕੀਤੇ ਬੰਦੇ ਉਹ ਅਸਲੀ ਜਿਹੜੇ ਦੋਸ਼ੀ ਨਹੀਂ ਸੀ।
ਸਭ ਤੋਂ ਪਹਿਲਾਂ ਤਾਂ ਇਹ ਦੱਸੋ ਦੱਸਿਆ ਜਾਂਦਾ ਵੀ ਉਹ ਬਹੁਤ ਗਰੀਬ ਪਰਿਵਾਰ ਚੋਂ ਇੱਥੇ ਤੱਕ ਪਹੁੰਚਿਆ ਸੀ।
ਹੂੰ ਜੀ।
ਉਹਦੀ ਜਿਹੜੀ ਨਿੱਜੀ ਜ਼ਿੰਦਗੀ ਬਾਰੇ ਆਇਆ ਵੀ ਉਹ ਸਿਲਾਈ ਮਸ਼ੀਨ ਲੈ ਕੇ ਫੱਟੇ ਤੇ ਬੈਠ ਕੇ ਕੱਪੜੇ ਸਿਉਣ ਤੋਂ ਉਹਨੇ ਕੰਮ ਸ਼ੁਰੂ ਕਰਿਆ ਔਰ ਉਹਦੇ ਵਿੱਚ ਆਪਣੇ ਕੰਮ ਦੀ ਇੰਨੀ ਮੁਹਾਰਤ ਹੌਲੀ ਹੌਲੀ ਆਈ।
ਹੂੰ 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 ਜੀ।
ਕਹਿੰਦੇ ਵੀ ਦੱਸਿਆ ਜਾਂਦਾ ਵੀ ਕਿਸੇ ਮੌਕੇ ਤੇ ਕਿਸੇ ਵੱਡੀ ਕੰਪਨੀ ਨੇ, ਟੇਲਰਿੰਗ ਕੰਪਨੀ ਨੇ ਕਿਹਾ ਸੀਗਾ ਵੀ ਦਿੱਲੀ ਆ ਜਾ ਜਾਂ ਬੰਬੇ ਆ ਜਾ।
ਹੂੰ ਹੂੰ ਜੀ। ਹੂੰ
ਕਹਿੰਦਾ ਉਹ ਕਹਿੰਦਾ ਸੀਗਾ ਵੀ ਬੰਬੇ ਵਾਲੇ ਇੱਥੇ ਆ ਕਰਨਗੇ।
ਹੂੰ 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 ਜੀ ਜੀ ਜੀ।
ਯਾਨੀ ਬੰਦੇ ਦਾ ਕਿੰਨਾ ਸੈਲਫ ਕੌਨਫੀਡੈਂਸ ਸੀਗਾ, ਹਨਾ। ਔਰ ਪੰਜਾਬ ਵਿੱਚ ਇਹ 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 ਸਿੱਖਾਂ ਨੂੰ ਖਾਸ ਕਰਕੇ ਸੋਚਣ ਵਾਲੀ ਗੱਲ ਹੈਗੀ ਆ ਵੀ ਜੇ ਪੰਜਾਬ ਦਾ ਹਿੰਦੂ ਵਪਾਰੀ, ਜਿਹੜਾ ਪੰਜਾਬੀ ਵਪਾਰੀ ਹੈਗੀ ਆ, ਉਹਦਾ ਇਸ ਤਰ੍ਹਾਂ ਕਤਲ ਹੁੰਦਾ ਤਾਂ ਉਹ ਸਾਡੇ ਲਈ ਸਭ ਤੋਂ ਦੁਖਦਾਈ ਹੈਗੀ।
ਹੂੰ ਹੂੰ ਹੂੰ
ਪੰਜਾਬ ਦੀ ਮਾਂ ਧਰਤੀ ਨਾਲ ਜੁੜੇ ਹੋਏ ਸਾਰੇ ਹਿੰਦੂ ਵਪਾਰੀਆਂ ਦੇ ਦਰਦ ਵਿੱਚ ਖੜਨਾ ਪੈਣਾ ਔਰ ਜੇ ਉਹਨਾਂ ਤੇ ਕੋਈ ਹਮਲਾ ਹੁੰਦਾ ਅਸੀਂ ਉਹਨਾਂ ਦੀ ਪਿੱਠ ਤੇ ਖੜੀਏ, ਉਹਨਾਂ ਦੇ ਨਾਲ ਹਮਸਾਏ ਬਣ ਕੇ ਖੜੀਏ, ਤਾਂ ਕਿ ਉਹਨਾਂ ਨੂੰ ਇਹ ਅਹਿਸਾਸ ਹੋਵੇ ਵੀ ਸਿੱਖ ਕੌਮ ਆ ਜਿਹੜੀ ਸਾਡੇ ਨਾਲ ਖੜੀ ਹੈ।
ਹੂੰ ਜੀ।
ਅਸੀਂ ਉਹਨਾਂ ਨੂੰ ਇਸ ਤਰ੍ਹਾਂ ਭੱਜਣ ਲਈ ਮਜਬੂਰ ਨਹੀਂ ਕਰਨਾ, ਉਹਨਾਂ ਨੂੰ ਵਸਾਉਣਾ ਇੱਥੇ, ਉਹ ਇਸੇ ਧਰਤੀ ਦੇ ਜਾਏ ਆ, ਇਸੇ ਦੇ ਵਿੱਚ ਹੀ ਉਹਨਾਂ ਦੀਆਂ ਜੜੀਆਂ ਰਹਿਣੀਆਂ ਚਾਹੀਦੀਆਂ।
ਹੂੰ ਜੀ। ਭਾਰਤੀ ਜਨਤਾ ਪਾਰਟੀ ਨੇ ਵੀ ਜਿਹੜਾ ਹੈ ਦੁਬਾਰਾ ਅਸ਼ਵਨੀ ਸ਼ਰਮਾ ਨੂੰ ਜਿਹੜਾ ਹੈ ਕਾਰਜਕਾਰੀ ਪ੍ਰਧਾਨ ਲਾਇਆ ਹੈਗਾ। ਸਰਦਾਰ ਅਵਤਾਰ ਸਿੰਘ ਜੀ, ਇਸ ਦੇ ਵਿੱਚ ਫਿਰ Sunil Jakhar ਨੂੰ ਕਿਤੇ ਨਾ ਕਿਤੇ ਕੋਈ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ?
ਦਾ ਵੀ ਉਹ Sunil Jakhar ਤੇ ਇੱਕ ਤਾਂ ਮੇਰਾ ਖਿਆਲ ਉਮਰ ਹੋਣ ਕਰਕੇ ਉਹ ਇੰਨੀ ਸਰਗਰਮੀ ਨਹੀਂ ਕਰ ਪਾ ਰਹੇ, ਤੇ ਦੂਸਰਾ ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਪੁਰਾਣਾ ਕੇਡਰ ਹੈਗਾ ਉਹ ਉਹ Sunil Jakhar ਨੂੰ ਰੈਕਗਨਾਈਜ਼ ਵੀ ਨਹੀਂ ਕਰ ਰਿਹਾ।
ਹੂੰ
ਉਹ ਆਪਣੇ ਪੁਰਾਣੇ ਜਿਹੜੇ RSS ਦੇ ਪੁਰਾਣੇ ਵਰਕਰ ਆ ਉਹਨਾਂ ਨਾਲ ਹੀ ਮੇਰਾ ਖਿਆਲ ਕੰਮ ਕਰਕੇ ਰਾਜੀ ਆ।
ਹੂੰ ਹੂੰ ਹੂੰ
ਇਹ ਸੰਦੇਸ਼ ਆ ਜਿਹੜਾ ਉਹਨਾਂ ਨੇ ਉੱਪਰਲੀ ਲੀਡਰਸ਼ਿਪ ਨੂੰ ਦੇ ਦਿੱਤਾ ਹੋਇਆ।
ਹੂੰ ਜੀ। ਗੱਲਬਾਤ ਕਰ ਲੈਂਦੇ ਹਾਂ ਸੰਜੇ ਵਰਮਾ ਦੀ, ਜਿਨ੍ਹਾਂ ਦਾ ਕਿ ਪਿਛਲੇ ਦਿਨੀ ਕਤਲ ਹੁੰਦਾ ਹੈਗਾ ਹੈ। ਪੰਜਾਬ ਦੇ ਵਿੱਚ ਸੰਜੇ ਵਰਮਾ ਇੱਕ ਵਪਾਰੀ ਜਿਹੜੇ ਹੈਗੇ ਨੇ ਔਰ ਫਿਰ ਉਸ ਤੋਂ ਬਾਅਦ ਕਤਲ ਤੋਂ ਕੁਝ ਹੀ ਆਪਾਂ ਕਹਿ ਲਈਏ ਕਿ ਸਮੇਂ ਬਾਅਦ ਜਾਂ ਕੁਝ ਹੀ ਘੰਟਿਆਂ ਦੇ ਬਾਅਦ ਜਿਹੜਾ ਹੈ ਪੁਲਿਸ ਦੇ ਵੱਲੋਂ ਬਕਾਇਦਾ ਐਨਕਾਊਂਟਰ ਦੀਆਂ ਖਬਰਾਂ ਵੀ ਆ ਜਾਂਦੀਆਂ ਨੇ। ਸਰਦਾਰ ਅਵਤਾਰ ਸਿੰਘ ਜੀ, ਹੁਣ ਪੋਸਟ ਸੱਚੀ ਹੈ ਝੂਠੀ ਹੈ ਇਹਦੀ ਤੇ ਅਜੇ ਮੇਰਾ ਖਿਆਲ ਜਾਂਚ ਚੱਲ ਰਹੀ ਹੋਣੀ ਹੈ। ਉਸ ਦੇ ਵਿੱਚ ਲਾਰੈਂਸ ਗਰੁੱਪ ਨੇ ਪੋਸਟ ਪਾ ਕੇ ਕਿਹਾ ਕਿ ਪੁਲਿਸ ਨੇ ਜਿਹੜੇ ਐਨਕਾਊਂਟਰ ਕੀਤੇ ਬੰਦੇ ਉਹ ਅਸਲੀ ਜਿਹੜੇ ਦੋਸ਼ੀ ਨਹੀਂ ਸੀ। ਕੀ ਕਹੋਗੇ ਸਾਰੇ ਮਸਲੇ ਬਾਰੇ ਜੋ ਇਹ ਦੁਖਦਾਈ ਘਟਨਾ ਆਪਾਂ ਕਹਿ ਸਕਦੇ ਹਾਂ ਕਿ ਵਾਪਰੀ ਹੈ?
ਹਾਂ, ਬਹੁਤ ਬੜੀ ਦੁਖਦਾਈ ਘਟਨਾ ਜੀ। ਸੋ ਸਭ ਤੋਂ ਪਹਿਲਾਂ ਤਾਂ ਇਹ ਦੱਸੋ ਦੱਸਿਆ ਜਾਂਦਾ ਵੀ ਉਹ ਬਹੁਤ ਗਰੀਬ ਪਰਿਵਾਰ ਚੋਂ ਇੱਥੇ ਤੱਕ ਪਹੁੰਚਿਆ ਸੀ।
ਹੂੰ ਜੀ।
ਉਹਦੀ ਜਿਹੜੀ ਨਿੱਜੀ ਜ਼ਿੰਦਗੀ ਬਾਰੇ ਆਇਆ ਵੀ ਉਹ ਸਿਲਾਈ ਮਸ਼ੀਨ ਲੈ ਕੇ ਫੱਟੇ ਤੇ ਬੈਠ ਕੇ ਕੱਪੜੇ ਸਿਉਣ ਤੋਂ ਉਹਨੇ ਕੰਮ ਸ਼ੁਰੂ ਕਰਿਆ ਔਰ ਉਹਦੇ ਵਿੱਚ ਆਪਣੇ ਕੰਮ ਦੀ ਇੰਨੀ ਮੁਹਾਰਤ ਹੌਲੀ ਹੌਲੀ ਆਈ।
ਹੂੰ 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 ਜੀ।
ਕਹਿੰਦੇ ਵੀ ਦੱਸਿਆ ਜਾਂਦਾ ਵੀ ਕਿਸੇ ਮੌਕੇ ਤੇ ਕਿਸੇ ਵੱਡੀ ਕੰਪਨੀ ਨੇ, ਟੇਲਰਿੰਗ ਕੰਪਨੀ ਨੇ ਕਿਹਾ ਸੀਗਾ ਵੀ ਦਿੱਲੀ ਆ ਜਾ ਜਾਂ ਬੰਬੇ ਆ ਜਾ, ਕਹਿੰਦਾ ਉਹ ਕਹਿੰਦਾ ਸੀਗਾ ਵੀ ਬੰਬੇ ਵਾਲੇ ਇੱਥੇ ਆ ਕਰਨਗੇ।
ਹੂੰ ਹੂੰ ਜੀ ਹੂੰ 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 ਜੀ ਜੀ ਜੀ
ਯਾਨੀ ਬੰਦੇ ਦਾ ਕਿੰਨਾ ਸੈਲਫ ਕੌਨਫੀਡੈਂਸ ਸੀਗਾ, ਹਨਾ। ਸੋ ਉਹਦਾ ਬਹੁਤ ਦਰਦਨਾਕ ਕਤਲ ਹੋਇਆ ਇੱਕ ਗਰਾਊਂਡ ਤੋਂ ਉੱਠੇ ਹੋਏ ਵਿਅਕਤੀ ਦਾ।
ਹੂੰ
ਔਰ ਪੰਜਾਬ ਵਿੱਚ ਇਹ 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 ਸਿੱਖਾਂ ਨੂੰ ਖਾਸ ਕਰਕੇ ਸੋਚਣ ਵਾਲੀ ਗੱਲ ਹੈਗੀ ਆ ਵੀ ਜੇ ਪੰਜਾਬ ਦਾ ਹਿੰਦੂ ਵਪਾਰੀ, ਜਿਹੜਾ ਪੰਜਾਬੀ ਵਪਾਰੀ ਹੈਗੀ ਆ, ਉਹਦਾ ਇਸ ਤਰ੍ਹਾਂ ਕਤਲ ਹੁੰਦਾ ਤਾਂ ਉਹ ਸਾਡੇ ਲਈ ਸਭ ਤੋਂ ਦੁਖਦਾਈ ਹੈਗੀ ਆ।
ਹੂੰ ਹੂੰ ਹੂੰ
ਸੋ ਪੰਜਾਬ ਦਾ ਉਹ ਹਿੰਦੂ ਵਪਾਰੀ ਜਿਹੜਾ ਹਮੇਸ਼ਾ ਪੰਜਾਬ 'ਚ ਰਿਹਾ, ਪੰਜਾਬ ਦੀ ਧਰਤੀ ਨਾਲ ਜਿਹੜਾ ਵਫਾ ਕਮਾਉਂਦਾ ਰਿਹਾ, ਚਲੋ ਕੁਛ ਹਾਲਾਤਾਂ ਵਿੱਚ ਉਹਨੇ ਗਲਤ ਫੈਸਲੇ ਲਏ ਹੋਣਗੇ, ਪਰ ਉਹ ਲਗਾਤਾਰ ਪੰਜਾਬ ਦਾ।
ਜੀ ਹੂੰ
ਅਸੀਂ ਪ੍ਰਵਾਸੀਆਂ ਨੂੰ ਜਦੋਂ ਥਾਂ ਦੇ ਰਹੇ ਹਾਂ, ਹਨਾ, ਉਹਨਾਂ ਦੇ ਬਾਰੇ ਅਸੀਂ ਵਿਰੋਧ ਪ੍ਰਗਟ ਕਰ ਸਕਦੇ ਹਾਂ, ਪਰ ਪੰਜਾਬ ਵਿੱਚ ਰਹਿਣ ਵਾਲਾ ਉਹ ਸਾਡੇ ਨਾਲ ਉਹਨਾਂ ਦੇ ਰਿਸ਼ਤੇ ਆ, ਚਾਹੇ ਉਹ ਕਰਿਆਨੇ ਦੀ ਦੁਕਾਨ ਕਰਦਾ, ਕੱਪੜੇ ਦੀ ਦੁਕਾਨ ਕਰਦਾ, ਆੜਤ ਕਰਦਾ, ਹੋਰ ਕਿੰਨਾ ਕੁਛ, ਸਿੱਖਾਂ ਦੇ ਲਗਾਤਾਰ ਉਹਨਾਂ ਨਾਲ ਇੱਕ ਬਹੁਤ ਗੂੜ੍ਹੇ ਰਿਸ਼ਤੇ ਆ।
ਹੂੰ ਹੂੰ ਜੀ ਆੜ੍ਹਤੀਆ ਜੀ ਹੂੰ ਹੂੰ
ਔਰ ਕਈ ਥਾਵਾਂ, ਮਤਲਬ ਕਿ ਬਹੁਤਿਆਂ ਥਾਵਾਂ ਤੇ ਇੱਕ ਦੂਆਂ ਦੇ ਵਿਆਹਾਂ ਸਮਾਗਮਾਂ ਵਿੱਚ ਵੀ ਜਾਂਦੇ ਹੈਗੇ।
ਜੀ ਜੀ ਸਾਰਾ ਕੁਝ ਹੀ ਹੁੰਦਾ ਜੀ। ਹੂੰ
ਸੋ ਇਹ ਜਿਹੜੇ ਇਸ ਤਰ੍ਹਾਂ ਦੇ ਹਿੰਦੂ ਪੰਜਾਬੀ ਵਪਾਰੀਆਂ ਦੇ ਕਤਲ ਹੋਣੇ, ਇਹਦੀ ਸਿਧਾਂਤਕ ਤੌਰ ਤੇ ਨਿਖੇਧੀ ਹੋਣੀ ਚਾਹੀਦੀ ਆ, ਉਹਦਾ ਡਟਵਾਂ ਵਿਰੋਧ ਹੋਣਾ ਚਾਹੀਦਾ।
ਹੂੰ
ਤੇ ਦੂਸਰੇ ਪਾਸੇ ਜਿਹੜਾ ਹੈਗਾ ਵੀ ਹੁਣ ਤੁਸੀਂ ਦੇਖੋ ਵੀ ਹਿੰਦੀ ਵਿੱਚੋਂ ਪੋਸਟ ਲਿਖੀ ਗਈ ਹੈਗੀ ਆ, ਹਨਾ, ਸ਼੍ਰੀ ਰਾਮ ਜੀ ਦਾ ਨਾਂ ਲੈ ਕੇ ਪੋਸਟ ਲਿਖੀ ਗਈ ਆ ਵੀ ਅਸੀਂ ਬੰਦਾ ਮਾਰਿਆ ਹੈਗਾ, ਹਨਾ।
ਹੂੰ ਹੂੰ ਹੂੰ
ਸੋ ਇਹ ਇਹ ਹੁਣ ਇਹ ਜਾ ਕਿੱਧਰ ਨੂੰ ਰਿਹਾ? ਇੱਕ ਤਾਂ ਅਮਨ ਕਾਨੂੰਨ ਦਾ ਮਸਲਾ ਹੈ, ਦੂਸਰਾ ਤੁਸੀਂ ਦੇਖੋ ਵੀ ਪਿਛਲੇ ਦਿਨੀ ਇੱਕ ਨਿਹੰਗ ਸਿੰਘ ਵੱਲੋਂ, ਅੰਮ੍ਰਿਤਪਾਲ ਸਿੰਘ ਵੱਲੋਂ ਇੱਕ ਅਸ਼ਲੀਲ ਕੰਟੈਂਟ ਬਣਾਉਣ ਵਾਲੀ ਬੀਬੀ ਦਾ ਕਤਲ ਹੁੰਦਾ,
ਜੀ। ਔਰ ਕਿੰਨਾ ਮੀਡੀਆ ਟਰਾਇਲ ਹੁੰਦਾ ਫਿਰ ਇੱਥੇ ਆਪਾਂ ਕੋਈ ਡਿਬੇਟਸ ਨਹੀਂ ਦੇਖੀਆਂ, ਕੋਈ ਮੀਡੀਆ ਟਰਾਇਲ ਕੀ ਫਿਰ ਮਾਰਨ ਵਾਲੇ ਦਾ ਜਿਹੜਾ ਹੈ ਧਰਮ ਦੇਖਿਆ ਜਾਂਦਾ ਹੈ ਵੀ ਜੇ ਇਹੀ ਕੰਮ ਕਿਸੇ ਮੰਨ ਲਓ ਕਿਸੇ ਸਿੱਖ ਨੇ ਕੀ ਹੂੰ
ਕੁਛ ਨਹੀਂ ਹੋਇਆ, ਹਨਾ। ਧਰਮ ਦੇਖਿਆ ਜਾਂਦਾ ਬਿਲਕੁਲ, ਹਨਾ। ਕਿਸੇ ਸਿੱਖ ਨੇ ਕੀਤਾ ਹੁੰਦਾ ਤਾਂ ਸਿੱਖਾਂ ਦੇ ਖਿਲਾਫ ਟੈਲੀਵਿਜ਼ਨ ਚੈਨਲਾਂ ਤੇ ਹਨੇਰੀ ਆਈ ਹੋਣੀ ਸੀ।
ਜੀ ਜੀ
ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਉਹਨੇ ਚੰਗਾ ਕਰਿਆ, ਗਲਤ ਕਰਿਆ, ਉਹ ਸਾਡੇ ਲਈ ਮਸਲਾ ਨਹੀਂ ਹੈਗਾ, ਪਰ ਇੱਕ ਅੰਮ੍ਰਿਤਪਾਲ ਸਿੰਘ ਦਾ ਚਿਹਰਾ ਵਰਤ ਕੇ ਸਿੱਖ ਕੌਮ ਨੂੰ ਬਦਨਾਮ ਕੀਤਾ ਗਿਆ, ਕਿ ਹੁਣ ਉਹਨਾਂ ਕਾਤਲਾਂ ਦਾ ਚਿਹਰਾ ਵਰਤ ਕੇ ਉਹਨਾਂ ਦੀ ਕੌਮ ਨੂੰ ਬਦਨਾਮ ਕੀਤਾ ਜਾਏਗਾ?
ਹੂੰ ਹੂੰ ਹੂੰ
ਹਨਾ, ਮਸਲਾ ਇਹ ਹੈਗਾ।
ਜੀ ਜੀ
ਸੋ ਸਿੱਖਾਂ ਲਈ ਸਿਧਾਂਤਕ ਤੌਰ ਤੇ ਇਹ ਸੰਦੇਸ਼ ਹੈਗਾ, ਇੱਕ ਤਾਂ ਅਮਨ ਕਾਨੂੰਨ ਦੀ ਸਥਿਤੀ ਦਾ ਵਿਰੋਧ ਕਰਿਆ ਜਾਵੇ, ਦੂਜਾ ਪੰਜਾਬ ਵਿੱਚ ਰਹਿ ਰਹੇ ਹਿੰਦੂ ਵਪਾਰੀ ਜਿਹੜੇ ਪੰਜਾਬੀ ਬੋਲਦੇ ਆ, ਪੰਜਾਬ ਦੀ ਮਾਂ ਧਰਤੀ ਨਾਲ ਜੁੜੇ ਹੋਏ ਆ, ਉਹਨਾਂ ਦੀ ਰਾਖੀ ਕਰਨੀ ਹਰ ਸਿੱਖ ਦਾ, ਹਰ ਸੱਚੇ ਸਿੱਖ ਦਾ ਫਰਜ਼ ਹੈ।
ਹੂੰ
ਆਪਾਂ ਡਟ ਕੇ ਹਰ ਥਿਕ ਐਂਡ ਕਿਨ ਵਿੱਚ ਤੁਸੀਂ ਦੇਖੋ, ਇੱਕ ਮਸਲਾ ਦੋ ਸਾਲ ਪਹਿਲਾਂ ਆਇਆ ਸੀਗਾ, ਲੱਖੇ ਸਿਧਾਣਾ ਉਸ ਦੁਕਾਨਦਾਰ ਦੇ ਗਿਆ ਸੀ, ਹਿੰਦੂ ਵਪਾਰੀ ਆ ਉਹ, ਨੌਜਵਾਨ ਆ, ਉਹਨੂੰ ਪੰਜ ਪੰਜ ਦਸ ਦਸ ਲੱਖ ਰੁਪਏ ਦੀਆਂ ਫਰੌਤੀਆਂ ਦੇ ਫੋਨ ਆਉਂਦੇ ਸੀਗੇ।
ਹੂੰ ਹੂੰ ਜੀ ਹੂੰ
ਪੁਲਿਸ ਕੋਲ ਵੀ ਗਿਆ, ਪੁਲਿਸ ਨੇ ਵੀ ਉਹਦੀ ਗੱਲ ਨਹੀਂ ਸੁਣੀ ਤੇ ਫਿਰ ਉਹ ਲੱਖੇ ਸਿਧਾਣੇ ਨੂੰ ਬੁਲਾਇਆ ਔਰ ਲੱਖੇ ਸਿਧਾਣੇ ਨੇ ਉਹਦੀ ਦੁਕਾਨ ਤੇ ਬੈਠ ਕੇ ਐਲਾਨ ਕਰਿਆ ਸੀ ਵੀ ਅਸੀਂ ਤੇਰੇ ਨਾਲ ਖੜੇ ਹੈਗੇ ਆ, ਹਨਾ, ਵੀ ਜਿਹੜਾ ਵੀ ਗੈਂਗਸਟਰ ਆਇਆ ਅਸੀਂ ਦੇਖ ਲਾਂਗੇ ਉਹਨੂੰ ਜਿਸ ਤਰ੍ਹਾਂ।
ਹੂੰ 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 ਹੂੰ
ਔਰ ਉਹ ਅੱਜ ਵੀ ਉਹ ਲੱਖੇ ਸਿਧਾਣੇ ਦੀ ਜਿੱਦਾਂ ਉਹ ਉਹਦੀ ਇੱਜ਼ਤ ਕਰਦਾ ਹੈਗਾ।
ਹੂੰ ਜੀ ਜੀ
ਸੋ ਇਸ ਤਰ੍ਹਾਂ ਸਾਨੂੰ ਪੈਰ ਪੈਰ ਤੇ ਜਾ ਕੇ ਪੰਜਾਬ ਦੀ ਮਾਂ ਧਰਤੀ ਨਾਲ ਜੁੜੇ ਹੋਏ ਸਾਰੇ ਹਿੰਦੂ ਵਪਾਰੀਆਂ ਦੇ ਦਰਦ ਵਿੱਚ ਖੜਨਾ ਪੈਣਾ, ਔਰ ਜੇ ਉਹਨਾਂ ਤੇ ਕੋਈ ਹਮਲਾ ਹੁੰਦਾ, ਅਸੀਂ ਉਹਨਾਂ ਦੀ ਪਿੱਠ ਤੇ ਖੜੀਏ, ਉਹਨਾਂ ਦੇ ਨਾਲ ਹਮਸਾਏ ਬਣ ਕੇ ਖੜੀਏ, ਤਾਂ ਕਿ ਉਹਨਾਂ ਨੂੰ ਇਹ ਅਹਿਸਾਸ ਹੋਵੇ ਵੀ ਸਿੱਖ ਕੌਮ ਹੈ ਜਿਹੜੀ ਸਾਡੇ ਨਾਲ ਖੜੀ ਹੈ। ਅਸੀਂ ਉਹਨਾਂ ਨੂੰ ਇਸ ਤਰ੍ਹਾਂ ਭੱਜਣ ਲਈ ਮਜਬੂਰ ਨਹੀਂ ਕਰਨਾ, ਉਹਨਾਂ ਨੂੰ ਵਸਾਉਣਾ ਇੱਥੇ, ਉਹ ਇਸੇ ਧਰਤੀ ਦੇ ਜਾਏ ਆ, ਇਸੇ ਦੇ ਵਿੱਚ ਹੀ ਉਹਨਾਂ ਦੀਆਂ ਜੜੀਆਂ ਰਹਿਣੀਆਂ ਚਾਹੀਦੀਆਂ ਨੇ।
ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਗੱਲਬਾਤ ਕਰ ਲੈਂਦੇ ਹਾਂ Akali Dal ਬਾਦਲ ਦੀ, ਜਿਨ੍ਹਾਂ ਨੇ ਕਿ ਪਿਛਲੇ ਦਿਨੀ ਆਪਣੇ ਢਾਂਚੇ ਦੇ ਵਿੱਚ ਜਿਹੜਾ ਹੈ ਦੁਬਾਰਾ ਹੋਰ ਜਿਹੜੀਆਂ ਚੋਣਾਂ ਕਰਕੇ ਜਾਂ ਸੀਨੀਅਰ ਮੀਤ ਪ੍ਰਧਾਨ ਵਗੈਰਾ ਜਿਹੜੇ ਲਗਾਏ ਹੈਗੇ ਨੇ। ਸਰਦਾਰ ਅਵਤਾਰ ਸਿੰਘ ਜੀ, ਕੀ ਕਹੋਗੇ, ਕੀ Akali Dal ਬਾਦਲ ਦੁਬਾਰਾ ਆਪਣੀ ਫਾਰਮੇਸ਼ਨ ਦੇ ਵਿੱਚ ਆ ਰਿਹਾ ਹੈ ਜਾਂ ਇਸ ਦੇ ਵਿੱਚ ਕੋਈ ਨਵਾਂ ਚਿਹਰਾ ਲਾਇਆ ਜਾਂ ਦੁਬਾਰਾ ਉਸੇ ਤਰੀਕੇ ਦੇ ਨਾਲ?
ਨਹੀਂ, ਸਾਰੇ ਉਹੀ ਪੁਰਾਣੇ ਨੇ, ਅਮਰਜੀਤ ਸਿੰਘ ਚਾਵਲਾ, ਦਲਜੀਤ ਸਿੰਘ ਚੀਮਾ, ਹੀਰਾ ਸਿੰਘ ਗਾਬੜੀਆ ਤੇ ਉਹ ਗਰੇਵਾਲ ਉਹਨੀ ਤੇ ਦੂਸਰੇ ਆਪਣੇ ਜਿਹੜੇ ਢਿੱਲੋਂ ਸੀਗੇ, ਉਹਨਾਂ ਨੇ ਵੀ, ਹਾਲਾਂਕਿ ਉਹਨਾਂ ਨੇ ਅਕਾਲ ਤਖਤ ਦੇ ਜਥੇਦਾਰ ਦਾ ਉਦੋਂ ਵਿਰੋਧ ਕਰਿਆ ਸੀਗਾ, ਤੇ ਬਿਕਰਮ ਸਿੰਘ ਮਜੀਠੀਆ, ਸਾਰੇ ਪੁਰਾਣੇ ਖਿਡਾਰੀ ਆ ਜਿਹੜੇ ਉਹ ਵਾਪਸ ਕਰ ਲਏ ਗਏ, ਦਲਜੀਤ ਸਿੰਘ ਚੀਮਾ ਉਹਨੇ ਵੀ ਤੇ ਹਰਚਰਨ ਬੈਂਸ ਨੂੰ ਦੁਬਾਰੇ ਮੀਡੀਆ ਸਲਾਹਕਾਰ ਆ ਸਾਰਾ ਕੁਝ ਉਹ ਲਾ ਦਿੱਤਾ ਗਿਆ। ਸੋ ਪੁਰਾਣੀ ਉਹ ਟੀਮ ਆ ਸਾਰੀ, ਇੱਕ ਦੋ ਕੁ ਬੰਦੇ ਹੋਣਗੇ ਜਿਹੜੇ ਅੱਗੇ ਪਿੱਛੇ ਆ ਜਿਹੜੇ ਉਹਨਾਂ ਨੇ ਲਾਏ ਹੈਗੇ ਆ। ਸੋ ਸੁਖਬੀਰ ਸਿੰਘ ਬਾਦਲ ਅਸਰਟ ਕਰ ਰਹੇ ਹੈਗੇ ਆ ਵੀ ਅਸੀਂ ਆਪਣਾ ਢਾਂਚਾ ਕਲੀਅਰ ਕਰ ਲਈਏ। ਸੋ ਲਗਾਤਾਰ ਠੀਕ ਹੈ, ਉਹਨਾਂ ਦੀ ਖੁਸ਼ਫਹਿਮੀ ਆ ਵੀ ਉਹ ਸਕਸੈਸਫੁਲ ਹੋਣਗੇ, ਸੋ ਇਸ ਤਰ੍ਹਾਂ ਸਕਸੈਸਫੁਲ ਨਹੀਂ ਹੋਣਗੇ। ਉਹਨਾਂ ਨੇ ਜਿਹੜੇ ਪੰਥ ਦੇ ਗੁਨਾਹ ਕੀਤੇ ਹੈਗੇ ਆ ਉਹ ਬਖਸ਼ਣਯੋਗ ਨਹੀਂ ਹੈਗੇ। ਉਹਨਾਂ ਨੂੰ ਕਿਸੇ ਪ੍ਰੋਪਰ ਚੈਨਲ ਦੇ ਥਰੂ, ਇਹ ਬਹੁਤ ਵਧੀਆ ਸੀ ਦੋ ਦਸੰਬਰ ਵਾਲਾ ਉਹ
ਮੌਕਾ ਬੜਾ ਵਧੀਆ ਹੈਗਾ ਸੀ।
ਪਰ ਇਹ ਗੁਰੂ ਨੇ ਪਤਾ ਨਹੀਂ ਹੁੰਦਾ ਵੀ ਕਿਸ ਤਰ੍ਹਾਂ ਉਹਨਾਂ ਦੀ ਮੱਤ ਮਾਰੀ ਹੈ, ਜਿਹੜਾ ਰੱਬ ਜਦੋਂ ਮੱਤ ਮਾਰਦਾ ਨਾ ਇਹੋ ਜਿਹੇ ਲੋਕਾਂ ਨੂੰ ਫਿਰ ਹੰਕਾਰ ਲੈ ਬੈਠਦਾ। ਸੋ ਸੁਖਬੀਰ ਸਿੰਘ ਬਾਦਲ ਨੂੰ ਆਪਣਾ ਹੰਕਾਰ ਆ ਜਿਹੜਾ ਉਹ ਲੈ ਬੈਠਿਆ, ਸੋ ਪੰਥ ਤੋਂ ਉਹ ਟੁੱਟ ਚੁੱਕੇ ਹੈਗੇ ਆ। ਸੋ ਹੁਣ ਦੇਖੋ ਉਹਨਾਂ ਦੇ ਆਪਣੇ ਜਿੰਨੇ ਕੁ ਚਾਪਲੂਸ ਆ, ਉਹਨਾਂ ਦੀਆਂ ਕਿੰਨੀਆਂ ਕੁ ਵੋਟਾਂ ਆਉਂਦੀਆਂ, ਇਹ ਦੇਖਣ ਵਾਲੀ ਗੱਲ ਹੋਊਗੀ। ਪਰ ਨਹੀਂ, ਪੈਰ ਨਹੀਂ ਲੱਗਣੇ, ਗੁਰੂ ਤੋਂ ਪਿੱਠ ਕਰਕੇ ਪੈਰ ਨਹੀਂ ਲੱਗ ਸਕਦੇ ਕਿਸੇ ਦੇ ਵੀ। ਪ੍ਰਕਾਸ਼ ਸਿੰਘ ਬਾਦਲ ਨੇ ਕੁਝ ਦੇਰ ਲਈ ਠੀਕ ਹੈ ਲਾ ਲਏ ਆਪਣੇ ਪੈਰ, ਉਦੋਂ ਕਾਫੀ ਕੁਛ ਆ ਜਿਹੜੀਆਂ ਸਿੱਖ ਸੰਗਤਾਂ ਵੀ ਦੁਬਿਧਾ ਵਿੱਚ ਸੀ। ਐਸ ਸੂਨ ਐਸ ਸਿੱਖ ਸੰਗਤਾਂ ਕਲੀਅਰ ਹੋਈਆਂ,
ਇਨਫੋਰਮੇਸ਼ਨ ਦਾ ਫਲੋ ਵੀ ਮੇਰਾ ਖਿਆਲ ਨਹੀਂ ਸੀ ਹੈਗਾ। ਜੇ ਜੇ ਇਹੋ ਜਿਹਾ ਮਾਹੌਲ ਹੁੰਦਾ, ਜੇ ਆਪਾਂ ਕਹਿ ਲਈਏ ਕਿ ਸੋਸ਼ਲ ਮੀਡੀਆ ਦਾ ਜਾਂ ਮੀਡੀਆ ਦਾ ਜ਼ਮਾਨਾ ਹੁੰਦਾ, ਤੇ ਉਹ ਫਿਰ ਜੇ ਕੋਈ ਬੰਦਾ ਗਲਤ ਕੰਮ ਕਰਦਾ ਉਹ ਹੱਥੋਂ ਹੱਥ ਜਿਹੜਾ ਬਾਹਰ ਵੀ ਆ ਜਾਂਦਾ, ਉਹ ਪਤਾ ਨਹੀਂ ਕਿੰਨੇ ਸਾਲ ਉਹ ਚੀਜ਼ਾਂ ਜਿਹੜੀਆਂ ਲੁਕੀਆਂ ਰਹੀਆਂ, ਪਤਾ ਹੀ ਨਹੀਂ ਲੱਗਿਆ ਜੀ ਬਿਲਕੁਲ ਜੀ।
ਕਰਕੇ ਸੀ। ਹਾਂਜੀ ਹਾਂਜੀ
ਤੇ ਦੂਜੇ ਬੰਨੇ ਭਾਰਤੀ ਜਨਤਾ ਪਾਰਟੀ ਨੇ ਵੀ ਜਿਹੜਾ ਹੈ ਦੁਬਾਰਾ ਅਸ਼ਵਨੀ ਸ਼ਰਮਾ ਨੂੰ ਜਿਹੜਾ ਹੈ ਕਾਰਜਕਾਰੀ ਪ੍ਰਧਾਨ ਲਾਇਆ ਹੈਗਾ। ਸਰਦਾਰ ਅਵਤਾਰ ਸਿੰਘ ਜੀ, ਇਸ ਦੇ ਵਿੱਚ ਫਿਰ Sunil Jakhar ਨੂੰ ਕਿਤੇ ਨਾ ਕਿਤੇ ਕੋਈ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ Sunil Jakhar ਨੇ ਕਾਫੀ ਸਮਾਂ ਪਹਿਲਾਂ ਅਸਤੀਫਾ ਦਿੱਤਾ ਸੀ, ਅਸਤੀਫਾ ਉਹਨਾਂ ਦਾ ਪ੍ਰਵਾਨ ਨਹੀਂ ਹੋਇਆ, ਫਿਰ ਇੱਕ ਲੰਬੀ ਵੇਟ, ਨਾ ਉਹਨਾਂ ਦਾ ਅਸਤੀਫਾ ਪ੍ਰਵਾਨ ਹੋਇਆ ਨਾ ਉਧਰ, ਤੇ ਹੁਣ ਦੁਬਾਰਾ ਜਿਹੜਾ ਹੈ ਪੁਰਾਣੀ ਟੀਮ ਨੂੰ ਜਿਹੜਾ ਕਿਤੇ ਨਾ ਕਿਤੇ ਐਕਟੀਵੇਟ ਕਰਨਾ, ਜਾਂ ਜਦੋਂ ਲੁਧਿਆਣੇ ਦੇ ਚੋਣ ਨਤੀਜੇ ਆਉਂਦੇ ਨੇ ਕਿ ਉੱਥੇ ਉਹਨਾਂ ਨੇ ਆਪਣਾ ਕੋਰ ਜਿਹੜਾ ਹੈਗਾ ਹੈ ਪੁਰਾਣੀ ਟੀਮ ਦਾ ਬੰਦਾ ਲਾਇਆ ਤੇ ਇੱਕ ਵੱਡੀ ਮਾਤਰਾ ਦੇ ਵਿੱਚ ਉਹਨਾਂ ਨੂੰ ਹੁੰਗਾਰਾ ਵੀ ਮਿਲਿਆ ਤੇ ਵੋਟ ਵੀ ਮਿਲੀ, ਕੀ ਭਾਰਤੀ ਜਨਤਾ ਪਾਰਟੀ ਇੱਥੇ ਫਿਰ ਦੁਬਾਰਾ ਪੁਰਾਣੀ ਵਿਕਟ ਤੇ ਹੀ ਜਾ ਕੇ ਖੇਡ ਰਹੀ ਹੈ, ਕੀ ਚੱਲ ਰਿਹਾ?
ਹਾਂਜੀ ਹਾਂਜੀ, ਸੋ ਮੈਨੂੰ ਲੱਗਦਾ ਵੀ ਉਹ Sunil Jakhar ਤੇ ਇੱਕ ਤਾਂ ਮੇਰਾ ਖਿਆਲ ਉਮਰ ਹੋਣ ਕਰਕੇ ਉਹ ਇੰਨੀ ਸਰਗਰਮੀ ਨਹੀਂ ਕਰ ਪਾ ਰਹੇ, ਤੇ ਦੂਸਰਾ, ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਪੁਰਾਣਾ ਕੇਡਰ ਹੈਗਾ ਉਹ ਉਹ Sunil Jakhar ਨੂੰ ਰੈਕਗਨਾਈਜ਼ ਵੀ ਨਹੀਂ ਕਰ ਰਿਹਾ। ਉਹ ਆਪਣੇ ਪੁਰਾਣੇ ਜਿਹੜੇ RSS ਦੇ ਪੁਰਾਣੇ ਵਰਕਰ ਆ, ਉਹਨਾਂ ਨਾਲ ਹੀ ਮੇਰਾ ਖਿਆਲ ਕੰਮ ਕਰਕੇ ਰਾਜੀ ਆ। ਇਹ ਸੰਦੇਸ਼ ਆ ਜਿਹੜਾ ਉਹਨਾਂ ਨੇ ਉੱਪਰਲੇ ਲੀਡਰਸ਼ਿਪ ਨੂੰ ਦੇ ਦਿੱਤਾ ਹੋਇਆ। ਸੋ ਇੱਕ ਕਮਿਊਨੀਕੇਸ਼ਨ ਗੈਪ ਆ ਜਿਹੜਾ Sunil Jakhar ਦਾ ਬਾਕੀ ਦੇ ਪਾਰਟੀ ਢਾਂਚੇ ਨਾਲ ਜਿਹੜਾ ਇੱਕ ਬਣਿਆ ਹੋਇਆ, ਜਿਹਦੇ ਚ ਮੈਨੂੰ ਲੱਗਦਾ ਵੀ ਇਹ ਕਾਰਜਕਾਰੀ ਪ੍ਰਧਾਨ ਲਾ ਕੇ Sunil Jakhar ਨੂੰ ਇੱਕ ਸੁਨੇਹਾ ਦਿੱਤਾ ਗਿਆ ਹੈਗਾ ਵੀ ਤੁਸੀਂ ਜੇ ਹੁਣ ਆਪਣੇ ਆਪ ਹੀ ਹਟ ਜਾਓ ਤਾਂ ਚੰਗੀ ਗੱਲ ਹੈਗੀ ਆ। ਉਹ ਨਵੇਂ ਵਿਅਕਤੀਆਂ ਨਾਲ ਟਰਾਈ ਕਰ ਰਹੀ ਹੈਗੀ ਆ, ਹੋ ਸਕਦਾ ਫਿਊਚਰ ਵਿੱਚ ਆ ਕੇ ਉਹ ਰਮਨੀਤ ਸਿੰਘ ਬਿੱਟੂ ਨੂੰ ਇੱਥੇ ਜਿਹੜਾ ਹੈਗਾ ਸਰਗਰਮ ਕਰ ਦੇਵੇ ਜਾਂ ਕਿਤੇ ਨਾ ਕਿਤੇ ਮੁੱਖ ਮੰਤਰੀ ਦੇ ਚਿਹਰੇ ਦੇ ਤੌਰ ਤੇ ਉਹਨਾਂ ਨੂੰ ਪੇਸ਼ ਕਰੇ, ਤਾਂ ਕਿ ਕਿਉਂਕਿ ਲੁਧਿਆਣਾ ਪੱਛਮੀ ਤੋਂ ਬਹੁਤ ਜ਼ਿਆਦਾ ਵੋਟ ਆ ਜਿਹੜੀ ਉਹ ਲੈ ਕੇ ਗਏ ਆ, ਵੀਹ ਹਜ਼ਾਰ ਵੋਟ ਕੋਈ ਘੱਟ ਨਹੀਂ ਹੈ ਹਨਾ, ਕਾਫੀ ਜ਼ਿਆਦਾ ਵੋਟ ਹੈਗੀ ਆ ਔਰ ਉਹਨਾਂ ਨੇ ਵਧੀਆ ਪਰਫਾਰਮੈਂਸ ਕਰੀ ਆ। ਹਾਲਾਂਕਿ ਕਮਜ਼ੋਰ ਕੈਂਡੀਡੇਟ ਦਿੱਤਾ ਗਿਆ ਸੀਗਾ, ਪਰ ਬਹੁਤ ਵਧੀਆ ਪਰਫਾਰਮੈਂਸ ਆ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਸ਼ਹਿਰਾਂ ਵਿੱਚ।
ਲੇਟ ਸ਼ੁਰੂ ਹੋਏ ਔਰ ਦੂਜੇ ਬੰਨੇ ਜਿਹੜਾ ਵਪਾਰੀ ਵਰਗ ਦੀ ਜਿਹੜੀ ਵੋਟ ਹੈ ਉਹ ਤੇ ਆਮ ਆਦਮੀ ਪਾਰਟੀ ਆਲਰੇਡੀ ਉਹਨਾਂ ਨੇ ਸੁਵਿਧਾਵਾਂ ਦੇ ਕੇ ਜਾਂ ਧਰਨਾ ਵਗੈਰਾ ਚੁਕਾ ਕੇ ਆਪਣੀ ਉਹ ਬਣਾਈ ਹੋਈ ਸੀ, ਫਿਰ ਵੀ ਇੰਨੀ ਵੋਟ ਕੱਢਣਾ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਪੋਜ਼ਿਟਿਵ, ਉਹਨਾਂ ਦੇ ਲਈ ਪੋਜ਼ਿਟਿਵ।
ਬਹੁਤ ਵਧੀਆ ਸ਼ਹਿਰਾਂ ਵਿੱਚ ਇਹ ਹੈਗਾ ਵੀ ਜਿੱਤਣ ਦੀ ਸਥਿਤੀ ਵਿੱਚ ਨਹੀਂ ਹੈਗੇ, ਆਉਣਗੇ ਦੂਜੇ ਜਾਂ ਤੀਜੇ ਨੰਬਰ ਤੇ, ਪਰ ਇਹ ਹੈਗਾ ਵੀ ਉਹ ਆਪਣੀ ਵੋਟ ਕੰਸੋਲੀਡੇਟ ਆ ਜਿਹੜੀ ਕਰ ਰਹੇ ਆ। ਸੋ ਭਾਜਪਾ ਹੁਣ ਇਹ ਕਰ ਰਹੀ ਹੈਗੀ ਵੀ ਪਿਓਰ ਹਿੰਦੀ ਚਿਹਰਿਆਂ ਨੂੰ ਲਾ ਕੇ ਜਿਹੜੇ ਕਮਿਟਡ ਨੇ RSS ਨਾਲ, ਸੋ ਉਹਨਾਂ ਰਾਹੀਂ ਪੰਜਾਬ ਦੀ ਜਿਹੜੀ ਹੈ ਬਾਜ਼ੀ ਜਿੱਤੀ ਜਾਵੇ।
ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਜਿਹੜਾ ਹੈ ਜ਼ਮੀਨਾਂ ਨੂੰ ਐਕਵਾਇਰ ਕਰਨ ਨੂੰ ਲੈ ਕੇ ਜਿਹੜਾ ਹੈ ਵੱਡਾ ਇਕੱਠ ਪਿਛਲੇ ਦਿਨੀ ਲੁਧਿਆਣੇ ਵਿੱਚ ਹੋਇਆ ਹੈਗਾ। ਸਰਦਾਰ ਅਵਤਾਰ ਸਿੰਘ ਜੀ, ਕੀ ਫਿਰ ਆਪਾਂ ਸੋਚ ਸਕਦੇ ਹਾਂ ਕਿ ਇੱਧਰਲੇ ਬੰਨਿਓ ਕੁਝ ਕਿਤੇ ਨਾ ਕਿਤੇ ਸਰਕਾਰ ਅੱਗੇ ਆਉਣ ਵਾਲੇ ਸਮੇਂ 'ਚ ਚੁੱਕ ਸਕਦੀ ਹੈ ਜਾਂ ਇਸੇ ਤਰੀਕੇ ਦੇ ਨਾਲ ਪੰਜਾਬ ਦੀ ਜਿਹੜੀ ਉਪਜਾਊ ਜ਼ਮੀਨ ਹੈ ਉਸ ਨੂੰ ਐਕਵਾਇਰ ਕੀਤਾ ਜਾਏਗਾ? ਵਿਰੋਧ ਹੋਣਾ ਤੇ ਹਰੇਕ ਪਾਰਟੀ ਵੱਲੋਂ ਚਾਲੂ ਹੋ ਗਿਆ।
ਹਾਂ ਨਹੀਂ ਬਿਲਕੁਲ, ਸਾਰਾ ਸੰਗਠਿਤ ਵਿਰੋਧ ਆ ਜਿਹੜਾ ਉਹ ਹੋ ਰਿਹਾ ਹੈਗਾ। ਸੋ ਇਹ ਸੰਘਰਸ਼ ਹੀ ਹੈ। ਸੋ ਇਸ ਵੇਲੇ ਜਿਹੜੀ ਹੈਗੀ ਆਪਣੀ ਸਭ ਤੋਂ ਉਪਜਾਊ ਜ਼ਮੀਨ ਆ, ਮੈਂ ਬਲਵੀਰ ਸਿੰਘ ਰਾਜੇਵਾਲ ਨੂੰ ਸੁਣ ਰਿਹਾ ਸੀ, ਉਹ ਕਹਿੰਦੇ ਵੀ ਇੱਕ ਲੱਖ ਟਨ ਕਣਕ ਇੱਥੋਂ ਪੈਦਾ ਹੁੰਦੀ ਹੈ ਇਸ ਇਲਾਕੇ ਚੋਂ। ਇੱਕ ਲੱਖ ਟਨ ਕੋਈ ਕਣਕ ਥੋੜੀ ਨਹੀਂ ਹੁੰਦੀ, ਵੀ ਇਹ ਸਭ ਤੋਂ ਉਪਜਾਊ ਜ਼ਮੀਨ ਹੈਗੀ ਆ। ਸੋ ਆਪਾਂ ਵਾਰ-ਵਾਰ ਕਹਿੰਦੇ ਆ ਵੀ ਸਾਡੀਆਂ ਜ਼ਮੀਨਾਂ ਨੇ ਜਿਹੜੀਆਂ ਉਹ ਉਹ ਇਸ ਤਰ੍ਹਾਂ ਦੇ ਕੰਮਾਂ ਲਈ ਨਹੀਂ। ਉਹਨਾਂ ਨੇ ਇਹ ਵੀ ਦੱਸਿਆ ਵੀ ਜਿਹੜੀ ਭਾਰਤਮਾਲਾ ਪ੍ਰੋਜੈਕਟ ਬਣ ਰਹੀ ਹੈ ਨਾ, ਕਹਿੰਦੇ ਉਹਦੇ ਵੀ ਗਾਂਹ ਪ੍ਰੋਜੈਕਟਾਂ ਵਿੱਚ ਆ ਵੀ ਜਿੱਥੇ ਜਿੱਥੇ ਉਹਦੇ ਇੱਕ ਲਾਂਘੇ ਦਿੱਤੇ ਹੋਏ ਆ, ਉਹਨਾਂ ਲਾਂਘਿਆਂ ਤੇ ਜਿੱਦਾਂ ਉਹ ਸ਼ਾਪਿੰਗ ਸੈਂਟਰ ਬਣਨੇ ਆ, ਸ਼ਾਪਿੰਗ ਮਾਲਸ ਬਣਨੇ, ਉਹਨੇ ਜਗ੍ਹਾ ਖਰੀਦਣੀ ਆ। ਇੱਕ ਕੱਲ ਅਜੀਤ ਅਖਬਾਰ ਵਿੱਚ ਖਬਰ ਲੱਗੀ ਵੀ ਪਿਛਲੇ ਦਸ ਸਾਲਾਂ ਵਿੱਚ ਪੰਜਾਬ ਦੀ ਚਾਰ ਲੱਖ ਏਕੜ ਜ਼ਮੀਨ ਜਾਂਦੀ ਲੱਗੀ ਆ ਸੜਕਾਂ ਵਿੱਚ ਔਰ ਜਿਹੜੀ ਆਹ ਅਰਬਨਾਈਜੇਸ਼ਨ ਹੋਈ ਆ।
ਹੂੰ ਹੂੰ
ਚਾਰ ਲੱਖ ਜ਼ਮੀਨ ਤੋਂ ਚਾਰ ਲੱਖ ਕਿੱਲੇ ਜ਼ਮੀਨ ਤੋਂ ਅਸੀਂ ਆਲਰੇਡੀ ਹੱਥ ਧੋ ਬੈਠੇ ਆ ਪਿਛਲੇ ਦਸ ਸਾਲਾਂ 'ਚ। ਔਰ ਤੁਸੀਂ ਦੇਖੋ ਝੋਨੇ ਦੀ ਪੈਦਾਵਾਰ ਵਿੱਚ ਤੇ ਕਣਕ ਦੀ ਪੈਦਾਵਾਰ ਵੀ ਵੀਹ ਮਿਲੀਅਨ ਟਨ ਆ ਜਿਹੜਾ ਉਹ ਆਉਂਦਾ ਹੈਗਾ, ਜਿਹ ਤੋਂ ਦਸ ਮਿਲੀਅਨ ਟਨ ਪੰਜਾਬ ਦਿੰਦਾ, ਛੇ ਮਿਲੀਅਨ ਟਨ ਹਰਿਆਣਾ ਦਿੰਦਾ, ਬਾਕੀ ਸਾਰਾ ਇੰਡੀਆ ਮਿਲਾ ਕੇ ਚਾਰ ਮਿਲੀਅਨ ਟਨ।
ਚਾਰ ਮਿਲੀਅਨ ਟਨ ਜੀ,
ਹਨਾ ਵੀ ਦੇਖੋ ਦਸ ਹਜ਼ਾਰ ਦਸ ਮਿਲੀਅਨ ਟਨ ਕੱਲਾ ਪੰਜਾਬ ਦੇ ਰਿਹਾ ਕਣਕ ਤੇ ਝੋਨੇ,
ਤੇ ਹੌਲੀ ਹੌਲੀ ਫਿਰ ਉਸ ਨੂੰ ਵੀ ਖਤਮ ਕੀਤਾ ਜਾ ਰਿਹਾ। ਜਿਹੜੀ ਇੱਕ ਚੀਜ਼ ਆਪਾਂ ਕਹਿ ਲਈ ਕਿ ਹੈਗੀ ਸੀ, ਪਾਣੀ ਆਲਰੇਡੀ ਗੰਦਲਾ ਕੀਤਾ ਜਾ ਚੁੱਕਾ ਹੈ, ਫਸਲਾਂ ਦੇ ਹੇਰ ਫੇਰ ਚ ਆਲਰੇਡੀ ਪਾਇਆ ਜਾ ਚੁੱਕਾ ਹੈ ਕਿ ਝੋਨੇ ਨੂੰ ਜਿਹੜਾ ਹੈਗਾ ਹੈ, ਤੇ ਫਿਰ ਇਹ ਵੀ ਇੱਕ ਜੇ ਜ਼ਮੀਨ ਵੀ ਲੈ ਲਈ ਜਾਏਗੀ ਫਿਰ ਪੰਜਾਬ ਕੋਲ ਪਿੱਛੇ ਬਚੇਗਾ ਕੀ?
ਸਾਡਾ ਕੁਝ ਵੀ ਨਹੀਂ ਬਚੇਗਾ। ਸੋ ਸਾਰੀਆਂ ਸਰਕਾਰਾਂ ਨੇ ਕਾਰਪੋਰੇਟਸ ਨਾਲ ਮਿਲ ਕੇ ਕੰਮ ਕਰਿਆ, ਚਾਹੇ ਅਕਾਲੀ ਸੀ ਚਾਹੇ ਕਾਂਗਰਸੀ ਸੀ, ਹਨਾ।
ਹੂੰ ਜੀ ਹੂੰ
ਪਰ ਹੁਣ ਇਹ ਬਹੁਤ ਵੱਡੀ ਪੱਧਰ ਤੇ ਇੰਨੀ ਜ਼ਮੀਨ ਲੈ ਜਾਣੀ, ਹਨਾ, ਇੱਕ ਲੱਖ ਕਿੱਲੇ ਦੇ ਕਰੀਬ ਜਿਹੜਾ ਲੈ ਜਾਣਾ, ਇਹ ਬਹੁਤ ਜਿਹੜਾ ਹੈਗਾ ਖਤਰਨਾਕ ਹੈਗਾ। ਸੋ ਸਾਰੀਆਂ ਧਿਰਾਂ ਨੂੰ ਸੁਹਿਰਦ ਹੋ ਕੇ ਇਸ ਜਿਹੜੀ ਹੈਗੀ ਆ ਵੀ ਪੈਸੇ ਬਣਾਉਣ ਦੀ ਸਕੀਮ ਚੋਂ ਸਾਨੂੰ ਸਾਡਾ ਆਪਣਾ ਸਾਰਾ ਕੁਝ ਗੁਆ ਜਾਏਗਾ। ਜਿਸ ਤਰ੍ਹਾਂ ਕਹਿੰਦੇ ਵੀ ਸਾਡਾ ਵੋਂਬ ਜਿਹੜਾ ਮਾਂ ਦਾ ਗਰਭ ਹੈ, ਅਸੀਂ ਉਹਦੇ ਨਾਲ ਧੋਖਾ ਕਰ ਰਹੇ ਹੋਵਾਂਗੇ।
ਹੂੰ ਹੂੰ
ਇਹਦੇ ਲਈ ਸਾਰਿਆਂ ਨੂੰ ਜਿਹੜਾ ਡਟ ਕੇ ਸੰਘਰਸ਼ ਕਰਨ ਦੀ ਲੋੜ ਹੈਗੀ ਹੈ।
ਜੀ ਬਿਲਕੁਲ ਜੀ, ਜੇ ਸੰਘਰਸ਼ ਕੀਤਾ ਜਾਵੇਗਾ ਤੇ ਕਾਮਯਾਬੀ ਜਿਹੜੀ ਹੈ ਜ਼ਰੂਰ ਮਿਲੇਗੀ। ਅੱਜ ਦੇ ਸਾਡੇ ਨਿਊਜ਼ ਪੁਆਇੰਟ ਪ੍ਰੋਗਰਾਮ ਚ ਇੰਨਾ ਹੀ। ਪ੍ਰੋਗਰਾਮ ਕਿਹੋ ਜਿਹਾ ਲੱਗਿਆ ਸਾਨੂੰ ਕਾਲ ਕਰਕੇ ਜ਼ਰੂਰ ਦੱਸਿਆ ਜੇ। ਸਾਡਾ ਸਟੂਡੀਓ ਦਾ ਨੰਬਰ ਹੈ ਜ਼ੀਰੋ ਇੱਕ ਦੋ ਇੱਕ ਪੰਜ ਪੰਜ ਇੱਕ ਇੱਕ ਜ਼ੀਰੋ ਜ਼ੀਰੋ ਇੱਕ। ਅਖੀਰ ਦੇ ਵਿੱਚ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ, ਸਰਦਾਰ ਅਵਤਾਰ ਸਿੰਘ ਹੁਣਾਂ ਧੰਨਵਾਦ ਕਰਦੇ ਹਾਂ। ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।